ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਇੱਕ ਵਾਰ ਫਿਰ ਈਡੀ ਸਾਹਮਣੇ ਪੇਸ਼ ਨਹੀਂ ਹੋਏ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਏ ਨੇ ਆਪ ਤੇ ਤੰਜ ਕੱਸਦੇ ਹੋਏ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ, ਜਿਸ ਦੇ ਵਿੱਚ ਲਿਖਿਆ ਕਿ ਦੇਸ਼ ਵਿੱਚ ਤੁਹਾਡੇ ਲਈ ਕਾਨੂੰਨ ਵੱਖਰਾ ਤੇ ਸਾਡੇ ਲਈ ਵੱਖਰਾ ਹੈ। ਅਰਵਿੰਦ ਕੇਜਰੀਵਾਲ ਜੀ, ਆਪ ਦੇ ਆਗੂਆਂ ਨੂੰ ਸੰਮਣ ਜਾਰੀ ਹੋਣ ਤਾਂ ਉਹ ਬਣ ਜਾਂਦੇ ਨੇ ਗੈਰ ਕਾਨੂੰਨੀ, ਪਰ ਜੇ ਪੰਜਾਬ 'ਚ ਵਿਰੋਧੀ ਪਾਰਟੀਆਂ ਦੇ ਆਗੂਆਂ ਨੂੰ ਸੰਮਣ ਆਉਣ ਤਾਂ ਉਹ ਕਿਸੇ ਕਾਰਨ ਨਾ ਜਾ ਸਕਣ ਤਾਂ ਤੁਸੀਂ ਆਖਦੇ ਹੋ ਡਰ ਗਏ। ਜਨਾਬ ਨੇ ਤਾਂ ਮੇਰੇ ਕੋਲੋਂ ਮੁਆਫੀ ਵੀ ਮੰਗੀ, ਇਸੇ ਕਰਕੇ ਤੁਹਾਡੀ ਮੈਂ ਕਦਰ ਕਰਦਾ ਹਾਂ ਕਿ ਸੱਚਾਈ ਦਾ ਸਾਥ ਦਿੱਤਾ, ਮਗਰ ਪੰਜਾਬ 'ਚ ਪੁਲਿਸ ਦਾ ਸਿਆਸੀਕਰਨ ਇਸ ਹੱਦ ਤੱਕ ਹੈ ਕਿ ਪੰਜਵੀਂ ਐਸਆਈਟੀ ਬਣ ਗਈ ਹੈ। ਜਿਹੜੀ ਵੀ ਐਸਆਈਟੀ ਭਗਵੰਤ ਮਾਨ ਦੇ ਆਖੇ 'ਚ ਨਹੀਂ ਚੱਲਦੀ, ਉਹ ਇਸ ਨੂੰ ਪ੍ਰਵਾਨ ਨਹੀਂ। ਸੋ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਦਾ ਹਾਂ ਕਿ ਐਸਆਈਟੀ ਦੇ ਚੇਅਰਮੈਨ ਤੁਸੀਂ ਹੀ ਬਣ ਜਾਓ। ਇੱਥੇ ਰੱਜ ਕੇ ਸਿਆਸਤ ਕੀਤੀ ਜਾ ਰਹੀ ਹੈ। ਮਜੀਠੀਏ ਨੇ ਕਿਹਾ ਕਿ ਤੁਹਾਡੇ ਬੁਲਾਰੇ ਮੇਰੇ ਬਾਰੇ ਰੌਲਾ ਪਾਉਂਦੇ ਨੇ ਕਿ ਉਹ ਡਰ ਗਿਆ, ਮਗਰ ਅਸੀਂ ਨਾ ਤੁਹਾਡੇ ਵਾਂਗ ਵਿਪਾਸਨਾ 'ਚ ਜਾਈਏ ਤੇ ਨਾ ਹੀ ਕਿਤੇ ਜਾ ਕੇ ਲੁਕੀਏ। ਠੋਕ ਕੇ ਲੜਾਈ ਲੜ ਰਹੇ ਹਾਂ ਤੇ ਲੜਦੇ ਰਵਾਂਗੇ। ਅੱਗੇ ਮਜੀਠੀਏ ਨੇ ਕਿਹਾ ਕਿ ਕੇਜਰੀਵਾਲ ਜੀ, ਈਡੀ ਤੋਂ ਡਰ ਲੱਗਦਾ ਹੈ ਤਾਂ ਦਾਸ ਤੁਹਾਨੂੰ ਛੱਡ ਕੇ ਆਉਂਦਾ, ਘਬਰਾਓ ਨਾ।
ਵਿਕਰਮਜੀਤ ਸਿੰਘ ਮਜੀਠੀਆ ਤੇ ਆਪ ਸਰਕਾਰ ਦੇ ਵਿਚਕਾਰ ਚੱਲ ਰਹੀ ਸ਼ਬਦੀ ਜੰਗ ਇਸ ਕਦਰ ਵੱਧ ਗਈ ਹੈ ਕਿ ਉਹ ਹੁਣ ਇੱਕ ਦੂਜੇ ਨੂੰ ਪੁਲਿਸ ਦੇ ਸਾਹਮਣੇ ਪੇਸ਼ ਕਰਨ ਨੂੰ ਲੈ ਕੇ ਸਲਾਹਾਂ ਦੇ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਈਡੀ ਵੱਲੋਂ ਲਗਾਤਾਰ ਕੇਜਰੀਵਾਲ ਨੂੰ ਤੀਜੀ ਵਾਰ ਸੰਮਣ ਜਾਰੀ ਹੋਏ ਨੇ, ਪਰ ਤੀਜੀ ਵਾਰ ਵੀ ਅਰਵਿੰਦ ਕੇਜਰੀਵਾਲ ਈਡੀ ਦੇ ਸਾਹਮਣੇ ਪੇਸ਼ ਨਹੀਂ ਹੋਏ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਵਿਕਰਮਜੀਤ ਸਿੰਘ ਮਜੀਠੀਏ ਨੇ ਕੇਜਰੀਵਾਲ ਨੂੰ ਲੈ ਕੇ ਕੁਝ ਤੰਜ ਕਸੇ।
ਇਸ ਤੋਂ ਪਹਿਲਾਂ ਵੀ ਜਦੋਂ ਈਡੀ ਨੇ ਦੂਜੀ ਵਾਰ ਕੇਜਰੀਵਾਲ ਨੂੰ ਸੰਮਣ ਜਾਰੀ ਕੀਤੇ ਸੀ ਤਾਂ ਉਸ ਤੋਂ ਪਹਿਲਾਂ ਹੀ ਅਰਵਿੰਦ ਕੇਜਰੀਵਾਲ ਪੰਜਾਬ ਦੇ ਹੁਸ਼ਿਆਰਪੁਰ ਵਿਖੇ ਵਿਪਾਸਨਾ ਲਈ ਚਲੇ ਗਏ ਸਨ ਅਤੇ ਹੁਣ ਉਸੇ ਤਰ੍ਹਾਂ ਹੀ ਜਦ ਈਡੀ ਵੱਲੋਂ ਤੀਜੀ ਵਾਰ ਕੇਜਰੀਵਾਲ ਨੂੰ ਸੰਮਣ ਜਾਰੀ ਕੀਤੇ ਗਏ ਤਾਂ ਫਿਰ ਇੱਕ ਵਾਰ ਕੇਜਰੀਵਾਲ
ਕੰਨੀ ਕਤਰਾਉਂਦੇ ਹੋਏ ਨਜ਼ਰ ਆਏ ਨੇ। ਤੁਹਾਨੂੰ ਦੱਸ ਦਈਏ ਕਿ ਵਿਕਰਮਜੀਤ ਸਿੰਘ ਮਜੀਠੀਏ ਨੇ ਕਿਹਾ ਕਿ ਕਿੰਨਾ ਕੁ ਚਿਰ ਅਰਵਿੰਦ ਕੇਜਰੀਵਾਲ ਈਡੀ ਤੋਂ ਭੱਜਦੇ ਰਹਿਣਗੇ, ਇੱਕ ਨਾ ਇੱਕ ਦਿਨ ਤਾਂ ਉਹਨਾਂ ਨੂੰ ਈਡੀ ਦੇ ਸਾਹਮਣੇ ਪੇਸ਼ ਹੋਣਾ ਵੀ ਪਵੇਗਾ। ਲੱਗਦੇ ਹੱਥੀਂ ਵਿਕਰਮਜੀਤ ਸਿੰਘ ਮਜੀਠੀਏ ਨੇ ਭਗਵੰਤ ਮਾਨ ਤੇ ਵੀ ਤੰਜ ਕੱਸ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਦੇ ਵਿੱਚ ਚੁੱਪ ਕਿਉਂ ਨੇ? ਕਿਉਂ ਨਹੀਂ ਉਹ ਆਪਣੇ ਆਕਾ ਨੂੰ ਕਹਿੰਦੇ ਕਿ ਉਹ ਈਡੀ ਸਾਹਮਣੇ ਪੇਸ਼ ਹੋਣ ਜੇਕਰ ਉਹ ਸੱਚੇ ਨੇ ਤਾਂ?
ਮਜੀਠੀਏ ਨੇ ਕਿਹਾ ਕਿ ਇਹ ਤਾਂ ਉਹੀ ਗੱਲ ਹੋ ਗਈ ਕਿ ਜੈਸੀ ਕਰਨੀ ਵੈਸੀ ਭਰਨੀ। ਮਜੀਠੀਏ ਨੇ ਕਿਹਾ ਕਿ ਸਾਡੇ ਖਿਲਾਫ ਜਾਣਬੁੱਝ ਕੇ ਸਾਨੂੰ ਫਸਾਉਣ ਦੇ ਲਈ ਝੂਠੇ ਪਰਚੇ ਕੀਤੇ ਗਏ, ਪਰ ਉਹ ਕਦੇ ਵੀ ਡਰ ਕੇ ਅੰਦਰ ਨਹੀਂ ਵੜੇ। ਪਰ ਇਹਨਾਂ ਦੇ ਵੱਲ ਵੇਖੀਏ ਤਾਂ ਇਹਨਾਂ ਨੂੰ ਤੀਜੀ ਵਾਰ ਸੰਮਣ ਆ ਗਏ ਨੇ, ਪਰ ਹਜੇ ਤੱਕ ਇਹ ਈਡੀ ਸਾਹਮਣੇ ਪੇਸ਼ ਨਹੀਂ ਹੋਏ। ਮਜੀਠੀਏ ਨੇ ਕਿਹਾ ਕਿ ਜੋ ਪੰਜਾਬ ਦੇ ਵਿੱਚ ਸਿਆਸਤ ਹੋ ਰਹੀ ਹੈ ਉਹ ਠੀਕ ਹੈ, ਪਰ ਜੇ ਤੁਹਾਡੇ ਖਿਲਾਫ ਕੋਈ ਕੇਸ ਦਰਜ ਹੁੰਦਾ ਤਾਂ ਉਹ ਝੂਠਾ ਕਿਵੇਂ ਹੋ ਜਾਂਦਾ ਹੈ?